ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਬਾਈ ਜੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਗੱਲ ਕਰਦੇ ਹਾਂ ਯੂਰੀਆ ਖਾਦ ਦੀ। ਬਹੁਤ ਕਿਸਾਨ ਭਰਾਵਾਂ ਦੇ ਸਵਾਲ ਨੇ ਵੀ ਜੀ ਯੂਰੀਆ ਖਾਦ ਹੈ ਵੀ ਉਹ ਕਦੋਂ ਪਾਉਣੀ ਚਾਹੀਦੀ ਹੈ। ਬਹੁਤ ਚੈਨਲ ਵਾਲੇ ਜਾਂ ਯੂਟਿਊਬਰ ਉਹ ਇੱਦਾਂ ਕਹਿੰਦੇ ਨੇ ਵੀ ਜੀ ਕੋਈ ਤਿੰਨ ਦਿਨ ਕਹਿ ਰਿਹਾ, ਕੋਈ ਚਾਰ ਦਿਨ ਕਹਿ ਰਿਹਾ, ਅਤੇ ਵਿੱਚ ਇਹ ਕਹਿੰਦੇ ਨੇ ਵੀ ਪਾਣੀ ਭਰ ਕੇ ਫਿਰ ਯੂਰੀਆ ਖਿਲਾਰਨੀ ਚਾਹੀਦੀ ਹੈ। ਅਤੇ ਬਾਕੀ ਲੋਕਾਂ ਦੇ ਆਪਦੇ ਆਪਦੇ ਤਜਰਬੇ ਹੁੰਦੇ ਨੇ ਬਾਈ ਜੀ, ਕੋਈ ਇੱਕ ਘੰਟਾ ਪਹਿਲਾਂ ਵਾਹ ਰਿਹਾ ਪਾਣੀ ਲਾਉਣ ਤੋਂ। ਅੱਜ ਤੁਹਾਨੂੰ ਅਸੀਂ ਆਪਣਾ ਤਜਰਬਾ ਦੱਸਦੇ ਹਾਂ ਬਾਈ ਜੀ। ਆਪਾਂ ਆਏ ਸਾਲ ਇੱਕ ਦਿਨ ਪਹਿਲਾਂ ਯੂਰੀਆ ਪਾਉਂਦੇ ਹਾਂ ਅਤੇ ਦੂਜੇ ਦਿਨ ਆਪਾਂ ਪਾਣੀ ਲਾਉਂਦੇ ਹਾਂ ਕਣਕ ਨੂੰ। ਅਤੇ ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ ਜੀ, ਤੁਸੀਂ ਯੂਰੀਆ ਖਾਦ ਕਦੋਂ ਪਾਉਂਗੇ। ਅਤੇ ਆਪਾਂ ਆਏ ਸਾਲ ਇੱਕ ਦਿਨ ਪਹਿਲਾਂ ਹੀ ਪਾਉਂਦੇ ਹੁੰਦੇ ਹਾਂ, ਫਿਰ ਪਾਣੀ ਲਾ ਦਿੰਦੇ ਹਾਂ ਦੂਜੇ ਦਿਨ। ਅਤੇ ਬਾਕੀ ਪਹਿਲਾਂ ਤੋਂ ਹੀ ਦਾਦੇ ਪੜਦਾਦੇ ਬਾਈ ਜੀ ਇੱਕ ਦਿਨ ਪਹਿਲਾਂ ਹੀ, ਦਾਦੇ ਪੜਦਾਦੇ ਆਪਣੇ ਉਹ ਇੱਕ ਦਿਨ ਪਹਿਲਾਂ ਜਾਂ ਪਾਣੀ ਲਾਉਣ ਤੋਂ ਪਹਿਲਾਂ ਹੀ ਪਾਉਂਦੇ ਆਏ ਸੀ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ ਅਤੇ ਕੋਈ ਕਿੰਨੇ ਦਿਨ ਕਹਿ ਰਿਹਾ, ਕੋਈ ਕਿੰਨੇ ਦਿਨ ਕਹਿ ਰਿਹਾ। ਬਾਕੀ ਆਪਣੇ ਵਿਚਾਰ ਜ਼ਰੂਰ।